ਕਲੈਰਿਟੀ ਆ ਰਹੀ ਹੈ ਆਪਣੀ?
हाँ, सही है सर, इधर ठीक रहेगी बस।
ਫੇਸ ਦੇਖੋ, ਫੇਸ ਇਹਦਾ ਦਿਖਾਓ ਇੱਕ ਵਾਰ इसकी ਤਰਫ।
बना तो लीजिए।
ਆ ਗਈ ਹੋਣੀ ਵੀਡੀਓ ਸਾਡੀ।
अमन जी, थोड़ा सा प्लीज़। हाँ तो साहब, आज जो एक्शन हो रहा है ये टिप्परों के खिलाफ, कितने टिप्पर और ये ज़िले में जिस तरह आदेश आए हैं, सी एम साहब ने भी कहा, एस एस पी साहब भी कह रहे हैं, वरुण शर्मा जी, आज उसके तहत आज कितने टिप्परों को काबू किया गया है?
ਦੇਖੋ ਜੀ, ਮਾਨਯੋਗ ਐਸਐਸਪੀ ਪਟਿਆਲਾ ਜੀ ਦੇ ਡਾਇਰੈਕਸ਼ਨਸ ਹੇਠ ਅ, ਪਟਿਆਲਾ ਪੁਲਿਸ ਹੈਵੀ ਵਹੀਕਲਸ ਜਿਹੜੇ ਹੈ ਓਵਰਲੋਡਡ ਅਵੈਧ ਤਰੀਕੇ ਸੇ ਚੱਲਦੇ ਹੈ ਜਾਂ ਟਿੱਪਰਸ ਹੈ, ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਅ, ਅੱਜ ਜਿਹੜੀ ਇਹ ਸਪੈਸ਼ਲ ਮੁਹਿੰਮ ਚਲਾਈ ਗਈ ਹੈ, ਓਵਰਲੋਡਡ ਵਹੀਕਲ, ਗੈਰ ਪਰਮਿਟਧਾਰੀ ਵਹੀਕਲ, ਟਿੱਪਰਸ ਜਿਹੜੇ ਹੈ ਗੈਰ ਕਾਨੂੰਨੀ ਜਿਹੜੇ ਚੱਲ ਰਹੇ ਨੇ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਉਹਨੂੰ ਇੰਪਾਊਂਡ ਕਰ ਰਹੇ ਹਾਂ ਤੇ ਉਹਨਾਂ ਦੇ ਚਲਾਨ ਬੰਦੀ ਕਾਰਵਾਈ ਅਸੀਂ ਕਰ ਰਹੇ ਹਾਂ। ਤੀਹ ਤੋਂ ਵੱਧ ਟਿੱਪਰਸ ਤੇ ਓਵਰਲੋਡਡ ਵਹੀਕਲ ਪੂਰੀ Samana ਸਬ ਡਿਵੀਜ਼ਨ ਦੇ ਵਿੱਚ ਅਸੀਂ ਇੰਪਾਊਂਡ ਕੀਤੇ ਹੈ ਤੇ ਇਹ ਕਾਰਵਾਈ ਹੁਣ ਰਾਤ ਤੱਕ ਜਾਰੀ ਰਹੂਗੀ ਤੇ ਅਸੀਂ ਔਨ ਅ ਰੈਗੂਲਰ ਬੇਸਿਸ ਇਸ ਕਾਰਵਾਈ ਨੂੰ ਕਰਾਂਗੇ ਤਾਂ ਕਿ ਸਾਡੀ ਰੋਡਸ ਜਿਹੜੀਆਂ ਉਹ ਸੇਫ ਹੋ ਸਕਣ।
तो साहब, एक जिस तरह आज तीस काबू आए हैं, ये मुहिम रेगुलर जारी रहेगी? ये मान लो इस रोड पे कौन कौन से रोड पे चलेगा ये अपना डिस्ट्रिक्ट में?
ਦੇਖੋ ਜੀ, ਵੈਸੇ ਤਾਂ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੀ ਚੱਲਣਗੇ, ਬਟ Samana ਸਬ ਡਿਵੀਜ਼ਨ ਦੇ ਵਿੱਚ ਪਾਰਟਿਕੂਲਰਲੀ, because ਇੱਥੇ ਪਹਿਲੇ ਸ਼ਿਕਾਇਤ ਆਈ ਸੀ ਤੇ ਅਸੀਂ ਰੈਗੂਲਰਲੀ ਇਸ ਮੁਹਿੰਮ ਨੂੰ ਜਾਰੀ ਰੱਖਾਂਗੇ ਤਾਂ ਕਿ ਸਾਡੀ ਰੋਡਸ ਜਿਹੜੀਆਂ ਉਹ ਸੇਫ ਰਹਿਣ।
इसके अंदर आज चेक किया है, ਜਿਹੜੇ ਫੜੇ हैं तीह टिप्पर, क्या क्या चीज़ की कमी पाई गई ਇਹਨਾਂ ਦੇ ਵਿੱਚ?
ਇਹਨਾਂ ਦੇ ਵੱਖਰੇ ਵੱਖਰੇ ਜਿਹੜੇ ਕਿਸੇ ਦੇ ਡਾਕੂਮੈਂਟਸ ਮਿਸਿੰਗ ਹੈ, ਕਿਸੇ ਦੇ ਕੋਲ ਮਾਈਨਿੰਗ ਦਾ ਜਿਹੜਾ ਹੈ ਉਹ ਵੀ ਦੇਖ ਰਹੇ ਹਾਂ ਅਸੀਂ, ਚੈੱਕ ਕਰ ਰਹੇ ਹਾਂ ਮਾਈਨਿੰਗ ਦੇ ਡਾਕੂਮੈਂਟਸ ਪੂਰੇ ਹੈ ਜਾਂ ਨਹੀਂ, ਓਵਰਲੋਡਡ ਵੀ ਹੈ, ਇਹ ਸਾਰੇ ਅਸੀਂ ਡਾਕੂਮੈਂਟਸ ਚੈੱਕ ਕਰਾਂਗੇ।
ਕੁਝ ਗੱਡੀਆਂ ਤੇ ਨੰਬਰ ਵੀ ਨਹੀਂ ਹੈ, ਤੁਸੀਂ ਦੇਖੇ ਹੈ ਵੀ।
ਉਹਦੇ ਉੱਤੇ ਜਿਹੜੀ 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 ਵੀ ਕਮੀ ਪੇਸ਼ੀ ਹੋਊਗੀ, ਉਸ ਹਿਸਾਬ ਨਾਲ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ ਹੈ ਸਰ, thank you.